ਵਧੀਆ ਤੋਂ ਵਧੀਆ ਕਰਾਏ ਜਾਣ, ਵਧੀਆ ਮਾਹੌਲ ਬਣੇ, ਵਧੀਆ ਸੰਗਤ ਦਾ ਗਰਾਊਂਡ ਬਣੇ। ਹਾਂਜੀ।
ਕਬੱਡੀ ਕਬੱਡੀ ਕਰਦਾ ਆ। ਚੌਂ ਜਾਫੀਆਂ ਦੇ ਵਿੱਚੋਂ ਕੌਣ ਟੱਚ ਕਰਦਾ, ਕੌਣ ਹੱਥ ਲਾਉਂਦਾ। ਮੁੰਡਾ ਇੱਕ ਨੰਬਰ ਤੋਂ ਕੀਤਾ ਟੱਚ ਮੁੰਡੇ ਨੇ।
ਅਸੀਂ ਇੱਥੇ ਪਿੰਡ ਐਮਾ ਮੁਗਲਾਂ ਚ ਆਏ ਆ। ਪੀਰ ਦੀ ਦਰਗਾਹ ਤੇ ਜੱਗ ਕਰਾਇਆ ਗਿਆ ਤੇ ਕਬੱਡੀ ਦਾ ਟੂਰਨਾਮੈਂਟ। ਸਾਡੀ ਡਿਊਟੀ ਸ੍ਰੀ ਜੋਗਿੰਦਰਪਾਲ ਜੀ, ਸਾਬਕਾ ਐਮਐਲਏ, ਉਹਨਾਂ ਨੇ ਲਗਾਈ ਸੀ। ਸਾਡੇ ਨਾਲ ਉਹਨਾਂ ਦੇ ਬੇਟੇ ਗੌਰਵ ਗੋਪੀ ਜੀ ਆਏ ਆ। ਬੜਾ ਵਧੀਆ ਇੱਕ ਉਪਰਾਲਾ ਆ ਯੂਥ ਵਾਸਤੇ ਜਿਹੜਾ ਇਹ ਪਿੰਡ ਵਾਲੇ ਕਰ ਰਹੇ ਆ। ਖਾਸ ਕਰਕੇ ਮੈਂ ਕਮੇਟੀ ਮੈਂਬਰ, ਸਾਰੇ ਕਮੇਟੀ ਮੈਂਬਰਾਂ ਨੂੰ ਵਧਾਈ ਦੇ ਪਾਤਰ ਆ, ਉਹਨਾਂ ਨੂੰ ਵਧਾਈ ਦਿੰਦਾ। ਤਾਂ ਇਹੋ ਜਿਹੇ ਟੂਰਨਾਮੈਂਟ ਸਾਡੇ ਭੋਏ ਹਲਕੇ 'ਚ ਹੁੰਦੇ ਰਹਿਣ, ਤਾਂ ਜੋ ਜਿਹੜਾ ਯੂਥ ਹੈ ਨਸ਼ੇ ਵਾਲੇ ਪਾਸੇ ਧਿਆਨ ਘੱਟ ਦੇ ਤੇ ਖੇਡਾਂ ਵਾਲੇ ਪਾਸੇ ਧਿਆਨ ਦੇ। ਮੈਂ ਇੱਕ ਵਾਰੀ ਫਿਰ ਐਮਐਲਏ ਸਾਹਿਬ ਵੱਲੋਂ ਸਾਰੇ ਹੀ ਪਿੰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਜੋ ਇਹ ਖਾਸ ਕਰਕੇ ਕਮੇਟੀ ਦੇ ਮੈਂਬਰਾਂ ਨੂੰ ਜੋ ਐਡਾ ਵੱਡਾ ਉਪਰਾਲਾ ਕੀਤਾ। ਜੈ ਹਿੰਦ।